ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਜਿਹੜਾ ਆਹ ਤਰੀਕਾ ਹੈ ਕਣਕ ਦੀ ਬਿਜਾਈ ਦਾ, ਇਸ ਨੂੰ ਭਾਰੀ ਮੀਂਹ ਨਾਲ ਵੀ ਕੋਈ ਫਰਕ ਨਹੀਂ ਪੈਣਾ। ਕਿਉਂ? ਕਿਉਂਕਿ ਸਾਰਾ ਪਾਣੀ ਆ ਦੇਖ ਸਕਦੇ ਆਪਾਂ ਖਾਲੀਆਂ 'ਚ ਆ ਗਿਆ। ਤੇ ਆਹ ਜੇ ਆਪਾਂ ਦੇਖੀਏ, ਇਹਨੂੰ ਇੱਥੇ ਜ਼ੂਮ ਕਰਕੇ ਦੇਖਦੇ ਹਾਂ, ਆਹ ਇੱਥੇ ਮਿੱਟੀ ਦੇ ਉੱਪਰ ਜਿੱਥੇ ਕਣਕ ਦੀਆਂ ਜੜ੍ਹਾਂ ਨੇ ਉੱਥੇ ਬਿਲਕੁਲ ਵੀ ਪਾਣੀ ਨਹੀਂ ਖੜ੍ਹਾ ਹੋਇਆ ਤੇ ਸਾਰਾ ਪਾਣੀ ਹੈ ਜਿਹੜਾ ਉਹ ਇੱਥੇ ਆਪਣੇ ਕੋਲ ਖਾਲੀਆਂ ਦੇ ਵਿੱਚ ਆ ਗਿਆ। ਇਹ ਜਿਹੜੀ ਕਣਕ ਹੈ, ਇਹ ਆਪਣੀ ਹੈਗੀ ਆ ਪੈਗੰਬਰੀ ਵੀਟ, ਯਾਨੀ ਕਿ ਸੋਨਾ ਮੋਤੀ ਕਣਕ। ਤੇ ਇਸ ਦੇ ਵਿੱਚ ਆਪਾਂ ਇਹ ਤਰੀਕਾ ਲਾਇਆ ਹੋਇਆ। ਅੱਗੋਂ ਵੀ ਦੇਖਦੇ ਹਾਂ ਆਪਾਂ। ਆਪਾਂ ਦੇਖ ਸਕਦੇ ਹਾਂ ਖਾਲੀਆਂ ਦੇ ਵਿੱਚ ਪਾਣੀ ਜਿਹੜਾ ਉਹ ਖੜ੍ਹ ਚੁੱਕਿਆ, ਪਰ ਉੱਪਰ ਬਿਲਕੁਲ ਵੀ ਪਾਣੀ ਨਹੀਂ ਹੈ ਤੇ ਕਣਕ ਨੂੰ ਇਸ ਮੀਂਹ ਦਾ ਫਾਇਦਾ ਹੀ ਮਿਲਣਾ ਇਸ ਤਰੀਕੇ ਦੇ ਵਿੱਚ, ਤੇ ਇਹਦਾ ਨੁਕਸਾਨ ਕੋਈ ਨਹੀਂ ਹੋਣਾ। ਹੁਣ ਕਣਕ ਨੂੰ ਇਹਦਾ ਫਾਇਦਾ ਕੀ ਮਿਲਣਾ? ਇਹ ਮੀਂਹ ਨਾਲ ਇਹ ਫਸਲ ਨੂੰ ਨਾਈਟ੍ਰੋਜਨ ਮਿਲ ਜਾਣੀ ਹੈ ਤੇ ਸਲਫਰ ਮਿਲ ਜਾਣੀ ਹੈ ਤੇ ਮੈਕਰੋ ਨਿਊਟਰੀਐਂਟਸ, ਜਾਣੀ ਕਿ ਜਿਨ੍ਹਾਂ ਦੀ ਲੋੜ ਬੂਟਿਆਂ ਨੂੰ ਜ਼ਿਆਦਾ ਹੁੰਦੀ ਹੈ। ਇਹਦੇ 'ਚ ਕੈਲਸ਼ੀਅਮ ਮਿਲ ਜਾਣਾ ਹੈ, ਮੈਗਨੀਸ਼ੀਅਮ ਮਿਲ ਜਾਣਾ ਹੈ, ਪੋਟਾਸ਼ੀਅਮ ਮਿਲ ਜਾਣਾ ਤੇ ਸੋਡੀਅਮ ਮਿਲ ਜਾਣਾ। ਤੇ ਜਿਹੜੇ ਲਘੂ ਤੱਤ ਨੇ, ਲਘੂ ਤੱਤਾਂ ਦੇ ਵਿੱਚ ਬੋਰੋਨ ਮਿਲ ਜਾਣੀ ਹੈ, ਕੁਛ ਲੋਹਾ ਮਿਲ ਜਾਣਾ ਹੈ, ਅਲੂਮੀਨੀਅਮ ਮਿਲ ਜਾਣਾ ਹੈ, silicon, zinc, manganese, copper, iodine ਤੇ ਬਰੋਮੀਨ। ਤਾਂ ਇਹ ਜਿਹੜੇ ਲਘੂ ਤੱਤ ਨੇ, ਇਹ ਬੂਟਿਆਂ ਨੂੰ ਮੀਂਹ ਦਾ ਜਿਹੜਾ ਪਾਣੀ ਹੈ ਉਸ ਤੋਂ ਪ੍ਰਾਪਤ ਹੁੰਦੇ ਨੇ। ਇਸ ਤਰੀਕੇ ਨਾਲ ਆਪਾਂ ਦੇਖ ਸਕਦੇ ਹਾਂ ਆਪਣੀ ਕਣਕ ਇਹ ਬਹੁਤ ਸੋਹਣੀ ਖੜ੍ਹੀ ਹੈ, ਸੋਨਾ ਮੋਤੀ ਜਾਂ ਪੈਗੰਬਰੀ ਵੀਟ। ਪਾਣੀ ਇਹਨਾਂ ਦੀਆਂ ਖਾਲੀਆਂ ਦੇ ਵਿੱਚ ਆ ਚੁੱਕਿਆ। ਬਾਕੀ ਆਪਾਂ ਆਪਣੀ ਆਮ ਫਸਲ ਦੇ ਵਿੱਚ ਵੀ ਇਹ ਤਰੀਕਾ ਲਾ ਸਕਦੇ ਹਾਂ। ਪਿਛਲੇ ਇੱਕ ਸਾਲ ਆਪਾਂ ਇਹ ਤਰੀਕਾ ਲਾਇਆ ਸੀ ਤੇ ਅਗਲੇ ਸਾਲ ਤੋਂ ਫਿਰ ਕੋਸ਼ਿਸ਼ ਕਰਾਂਗੇ ਇੱਕ ਦੋ ਕਿੱਲਿਆਂ ਦੇ ਵਿੱਚ ਇਹ ਤਰੀਕਾ ਲਾਇਆ ਜਾਵੇ ਤੇ ਨਤੀਜੇ ਦੱਸੇ ਜਾਣ। ਬਸ ਇੱਕੋ ਹੀ ਇਹਦਾ ਹੀ ਖਾਮੀ ਹੈਗੀ ਹੈ ਕਿ ਇਸ ਦੇ ਵਿੱਚ ਜਿਹੜੀ ਤੂੜੀ ਹੈ ਉਹ ਘੱਟ ਬਣਦੀ ਹੈ। ਬਾਕੀ ਹੋਰ ਝਾੜ ਵਗੈਰਾ ਸਾਰਾ ਕੁਝ ਬਹੁਤ ਵਧੀਆ ਰਹਿੰਦਾ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ 'ਚ ਬਣੇ ਰਹਿਣ ਲਈ। ਸਤਿ ਸ਼੍ਰੀ ਅਕਾਲ।